ਟਿਕਟਾਂ ਐਲਾਨ ਹੋਣੀਆਂ ਬਾਕੀ ਨੇ, ਤੁਹਾਡੇ ਹੁਣੇ ਦੱਸ ਕੇ ਹਟੇ ਨੇ, ਕਹਿੰਦੇ ਸਕਰੀਨਿੰਗ ਕਮੇਟੀ ਹੈ, ਫਿਰ ਰਾਹੁਲ ਗਾਂਧੀ, ਖੜਗੇ ਜੀ, ਸੋਨੀਆ ਜੀ, ਪਰ ਉਸ ਤੋਂ ਪਹਿਲਾਂ ਸੰਗਰੂਰ ਸੀਟ ਤੇ ਸੁਖਪਾਲ ਸਿੰਘ ਖਹਿਰਾ ਦੇ ਨਾਮ ਦਾ ਬਹੁਤ ਚਰਚਾ।
ਜੀ ਹਾਂ, ਬਿਲਕੁਲ। ਦੇਖੋ, ਇਹ ਸਾਡੀ ਜਿਹੜੀ ਪਾਰਟੀ ਆ ਤੇ ਪਾਰਟੀ, ਹਰ ਇੱਕ ਪਾਰਟੀ ਦੇ ਵਿੱਚ ਤੁਸੀਂ ਆਪਦੀ ਸੀਟ ਮੰਗ ਸਕਦੇ ਹੋ, ਹਰੇਕ ਦਾ ਹੱਕ ਆ, ਰਾਈਟ ਆ। ਬਟ ਮੈਨੂੰ ਨਹੀਂ ਲੱਗਦਾ ਕਿ ਇੱਕ ਭੁਲੱਥ ਸਾਡੇ ਤੋਂ ਇੰਨੀ ਦੂਰ ਆ ਕੇ ਉਹ ਇੱਥੋਂ ਲੜਨਗੇ। ਮੈਨੂੰ ਨਹੀਂ ਲੱਗਦਾ ਇਹ ਚੀਜ਼, ਕਿਉਂਕਿ ਸਾਡਾ ਸੰਗਰੂਰ ਇੱਕ ਬੜਾ ਸਮਝ ਲਓ ਸਭ ਤੋਂ ਪੜ੍ਹਿਆ ਲਿਖਿਆ ਏਰੀਆ ਮੰਨ ਲਈਏ ਆਪਾਂ ਵੀ ਇਹ ਸਭ ਤੋਂ ਪਹਿਲਾਂ ਐਕਸਪੈਰੀਮੈਂਟ ਕਰਦਾ ਹਰ ਇੱਕ ਚੀਜ਼ ਦਾ, ਤੇ ਸਾਡੇ ਤਾਂ ਫਿਰ ਉਹਦੀ ਨਾਲ ਦੀ ਨਾਲ ਵੀ ਇਹ ਬਾਹਰਲਾ, ਹੁਣ ਭੁਲੱਥ ਸੰਭੂ ਬੰਦਾ ਜਾਂ ਧੂਰੀ ਸੰਭੂ ਜਾਂ ਸੰਗਰੂਰ ਸੰਭੂ, ਠੀਕ, ਇਹ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਨੇ। ਮੈਨੂੰ ਨਹੀਂ ਲੱਗਦਾ ਵੀ ਉਹ ਲੜਨ 'ਚ ਇੰਟਰਸਟਿਡ ਹੋਣਗੇ। ਤੇ ਉਹ ਤਾਂ ਇੱਕ ਵੈਸੇ ਹੀ 2-3 ਦਿਨ ਇਹ ਖਬਰ ਚੱਲੀ ਤੇ ਜਿਹੜਾ ਹੁਣ ਬੇਸਿਕਲੀ ਜਿਹੜਾ ਲੀਡਰ ਕੋਈ ਵੀ, ਜਿਵੇਂ ਆਪਣੀ ਪਹਿਲਾਂ ਗੱਲ ਹੋਈ ਆ, ਤਾਂ ਬੜਾ ਸੋਚ ਸਮਝ ਕੇ ਆਊਗਾ ਉਹ ਦੇਖ ਕੇ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਅਜਿਹੀ ਮੁਸ਼ਕਲਾਤ ਮੈਨੂੰ ਆਊਗੀ।
ਸੰਗਰੂਰ ਵਾਲਿਆਂ ਦਾ ਟੇਸਟ ਕੁਛ ਵੱਖਰਾ ਹੀ ਹੈ।
ਬਿਲਕੁਲ ਬਿਲਕੁਲ ਵੱਖਰਾ ਜੀ। ਸਾਨੂੰ ਮਾਣ ਆ, ਸਾਡਾ ਗਰੂਰ ਆ ਵੀ ਸਾਡਾ ਜ਼ਿਲ੍ਹਾ sangrur ਆ।
ਜਿਹੜਾ ਸੰਗਰੂਰ ਹੈ।
ਸੋ ਅਸੀਂ ਉੱਥੇ ਜੰਮੇ ਪਲੇ ਆ ਜੀ, ਕੱਲਾ ਕੱਲਾ ਜਵਾਕ, ਕੱਲਾ ਕੱਲਾ ਪਿੰਡ, ਕੱਲੀ ਕੱਲੀ ਸੜਕ, ਠੀਕ ਹੈ ਨਾ। ਕੋਈ ਹੁਣ ਮੈਨੂੰ ਸਮਝ ਲਓ ਤੁਸੀਂ ਅੱਜ ਤੋਂ 200 ਕਿਲੋਮੀਟਰ ਤੇ ਕਿਤੇ ਲੜਨ ਭੇਜ ਦੋ, ਠੀਕ ਹੈ, ਮੇਰੇ ਪਿਆਰ ਕਰਨ ਵਾਲੇ ਉੱਥੇ ਹੋਣਗੇ, ਬਟ ਜੋ ਮੇਰਾ ਘਰ, ਜੋ ਮੇਰਾ ਬਾਰ, ਜੋ ਮੇਰੇ ਰਿਸ਼ਤੇਦਾਰ, ਜੋ ਮੇਰੇ ਇੱਥੇ ਨੇ, ਤਾਂ ਉਹ ਚੀਜ਼ ਮੈਨੂੰ ਲੱਗਦਾ। ਤੇ ਕਾਂਗਰਸ ਦਾ ਇੱਕ ਇੱਕ ਸੀਟ ਤੇ ਬੜੇ ਜ਼ਬਰਦਸਤ ਤਰੀਕੇ ਨਾਲ ਸਰਵੇ ਕਰਵਾ ਕੇ, ਬੜਾ ਡੀਪਲੀ ਜਾ ਕੇ, ਜਿਹੜਾ ਜਿਵੇਂ ਅੱਜ ਆਪਣੀ ਗੱਲ ਹੋ ਰਹੀ ਸੀ, ਸੀਈਸੀ ਵਗੈਰਾ ਹੋਣੀ ਆ, ਤਾਂ ਬਹੁਤ ਸਾਰੀਆਂ ਚੀਜ਼ਾਂ ਬਹੁਤ ਸਾਰੇ ਟੈਸਟਾਂ ਦੇ ਵਿੱਚੋਂ ਨਿਕਲ ਕੇ ਫੇਰ ਕਿਤੇ ਇੱਕ ਕੈਂਡੀਡੇਟ ਜਿਹੜਾ ਉਹ ਸਾਹਮਣੇ ਆਉਂਦਾ।
ਤੁਹਾਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਤੇ ਬਾਹਰੀ ਅਟੈਕ ਹੋਊਗਾ ਉੱਥੇ?
ਹਾਂ ਬਿਲਕੁਲ, ਕਿਉਂ ਨਹੀਂ ਹੋਊਗਾ? ਆਪਾਂ ਕਿਤੇ ਵੀ ਨੇਚਰਲੀ ਗੱਲ ਹੈ ਇਹ, ਇਹਦੇ ਚ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਖਡੂਰ ਸਾਹਿਬ ਟਰਾਈ ਕਰਨਾ ਚਾਹੀਦਾ ਵੀ ਮੈਨੂੰ ਲੱਗਦਾ ਵੀ ਆਪਦੀ ਹੋਮ ਉਹ ਚੀਜ਼। ਹੁਣ ਮੈਂ ਐਵੇਂ ਕਹਦਾ ਕਿ ਦੇਖੋ, ਜਿੱਥੇ ਦੇ ਤੁਸੀਂ ਹੈਗੇ ਹੋ ਉੱਥੇ ਦੀਆਂ ਤੁਸੀਂ ਮੁਸ਼ਕਿਲਾਂ ਨੂੰ ਵੱਧ ਜਾਣੂ ਹੋ, ਉੱਥੇ ਦੀਆਂ ਤੁਸੀਂ ਦੁੱਖ ਤਕਲੀਫਾਂ ਤੋਂ ਵੱਧ ਜਾਣੂ ਹੋ, ਠੀਕ ਹੈ ਨਾ। ਤੇ ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਨਾਲ ਕੋਈ ਉਹਨਾਂ ਦੇ ਮਨ 'ਚ ਵਿਚਾਰ ਹੋਊਗਾ, ਮੈਨੂੰ ਨਹੀਂ ਲੱਗਦਾ।
ਤੁਸੀਂ ਦਾਅਵਾ ਠੋਕ ਰਹੇ ਹੋ ਸੰਗਰੂਰ ਸੀਟ ਤੇ ਠੋਕ ਕੇ?
ਹਾਂ ਹਾਂ, ਬਿਲਕੁਲ ਬਿਲਕੁਲ, ਪਰਮਾਤਮਾ ਦੀ ਕਿਰਪਾ ਜੀ, ਸਾਡੇ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਮੈਨੂੰ ਬਹੁਤ ਪਿਆਰ ਕਰਦੇ ਨੇ, ਸਾਰੇ ਸੀਨੀਅਰ, ਤੇ ਬੜਾ ਜਿਵੇਂ ਮੈਂ ਛੋਟੀ ਉਮਰ ਦਾ ਕਹਿ ਲਓ, ਮੈਂ ਲਾਡਲਾ ਜਾਂ ਇਹਨਾਂ ਦਾ ਸਾਰਿਆਂ ਦਾ, ਸੋ ਮੈਨੂੰ ਬੜੇ ਹਰ ਇੱਕ ਪਾਸਿਓਂ ਜਿਹੜੀ ਸਪੋਰਟ ਆ ਉਹ ਬੜੇ ਵਧੀਆ ਤਰੀਕੇ ਨਾਲ ਆ।
ਟਿਕਟਾਂ ਐਲਾਨ ਹੋਣੀਆਂ ਬਾਕੀ ਨੇ, ਤੁਹਾਡੇ ਹੁਣੇ ਦੱਸ ਕੇ ਹਟੇ ਨੇ, ਕਹਿੰਦੇ ਸਕਰੀਨਿੰਗ ਕਮੇਟੀ ਹੈ, ਫਿਰ ਰਾਹੁਲ ਗਾਂਧੀ, ਖੜਗੇ ਜੀ, ਸੋਨੀਆ ਜੀ, ਪਰ ਉਸ ਤੋਂ ਪਹਿਲਾਂ ਸੰਗਰੂਰ ਸੀਟ ਤੇ ਸੁਖਪਾਲ ਸਿੰਘ ਖਹਿਰਾ ਦੇ ਨਾਮ ਦਾ ਬਹੁਤ ਚਰਚਾ।
ਜੀ ਹਾਂ ਬਿਲਕੁਲ। ਦੇਖੋ, ਇਹ ਸਾਡੀ ਜਿਹੜੀ ਪਾਰਟੀ ਆ ਤੇ ਪਾਰਟੀ, ਹਰ ਇੱਕ ਪਾਰਟੀ ਦੇ ਵਿੱਚ ਤੁਸੀਂ ਆਪਦੀ ਸੀਟ ਮੰਗ ਸਕਦੇ ਹੋ, ਹਰੇਕ ਦਾ ਹੱਕ ਆ, ਰਾਈਟ ਆ। ਬਟ ਮੈਨੂੰ ਨਹੀਂ ਲੱਗਦਾ ਕਿ ਇੱਕ ਭੁਲੱਥ ਸਾਡੇ ਤੋਂ ਇੰਨੀ ਦੂਰ ਆ ਕੇ ਉਹ ਇੱਥੋਂ ਲੜਨਗੇ। ਮੈਨੂੰ ਨਹੀਂ ਲੱਗਦਾ ਇਹ ਚੀਜ਼, ਕਿਉਂਕਿ ਸਾਡਾ ਸੰਗਰੂਰ ਇੱਕ ਬੜਾ ਤੇ ਸਮਝ ਲਓ ਸਭ ਤੋਂ ਪੜ੍ਹਿਆ ਲਿਖਿਆ ਏਰੀਆ ਮੰਨ ਲਈਏ ਆਪਾਂ ਵੀ ਇਹ ਸਭ ਤੋਂ ਪਹਿਲਾਂ ਐਕਸਪੈਰੀਮੈਂਟ ਕਰਦਾ ਹਰ ਇੱਕ ਚੀਜ਼ ਦਾ, ਤੇ ਸਾਡੇ ਤਾਂ ਫਿਰ ਉਹਦੀ ਨਾਲ ਦੀ ਨਾਲ ਵੀ ਇਹ ਬਾਹਰਲਾ, ਤੇ ਹੁਣ ਭੁਲੱਥ ਸਾਂਭੂ ਬੰਦਾ ਜਾਂ ਧੂਰੀ ਸਾਂਭੂ ਜਾਂ ਸੰਗਰੂਰ ਸਾਂਭੂ, ਠੀਕ, ਇਹ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਨੇ। ਮੈਨੂੰ ਨਹੀਂ ਲੱਗਦਾ ਵੀ ਉਹ ਲੜਨ 'ਚ ਇੰਟਰਸਟਿਡ ਹੋਣਗੇ। ਤੇ ਉਹ ਤਾਂ ਇੱਕ ਵੈਸੇ ਹੀ 2-3 ਦਿਨ ਇਹ ਖਬਰ ਚੱਲੀ। ਤੇ ਜਿਹੜਾ ਹੁਣ ਬੇਸਿਕਲੀ ਜਿਹੜਾ ਲੀਡਰ ਕੋਈ ਵੀ, ਜਿਵੇਂ ਆਪਣੀ ਪਹਿਲਾਂ ਗੱਲ ਹੋਈ ਆ, ਤਾਂ ਬੜਾ ਸੋਚ ਸਮਝ ਕੇ ਆਊਗਾ ਉਹ ਦੇਖ ਕੇ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਅਜਿਹੀ ਮੁਸ਼ਕਲਾਤ ਮੈਨੂੰ ਆਊਗੀ।
ਸੰਗਰੂਰ ਵਾਲਿਆਂ ਦਾ ਟੇਸਟ ਕੁਛ ਵੱਖਰਾ ਹੀ ਹੈ।
ਬਿਲਕੁਲ ਬਿਲਕੁਲ ਵੱਖਰਾ ਜੀ। ਸਾਨੂੰ ਮਾਣ ਆ, ਸਾਡਾ ਗਰੂਰ ਆ ਵੀ ਸਾਡਾ ਜ਼ਿਲ੍ਹਾ sangrur ਆ।
ਜ਼ਿਲ੍ਹਾ ਸੰਗਰੂਰ ਹੈ।
ਸੋ ਅਸੀਂ ਉੱਥੇ ਜੰਮੇ ਪਲੇ ਆ ਜੀ, ਕੱਲਾ ਕੱਲਾ ਜਵਾਕ, ਕੱਲਾ ਕੱਲਾ ਪਿੰਡ, ਕੱਲੀ ਕੱਲੀ ਸੜਕ, ਠੀਕ ਹੈ ਨਾ। ਕੋਈ ਹੁਣ ਮੈਨੂੰ ਸਮਝ ਲਓ ਤੁਸੀਂ ਅੱਜ ਤੋਂ 200 ਕਿਲੋਮੀਟਰ ਤੇ ਕਿਤੇ ਲੜਨ ਭੇਜ ਦੋ, ਠੀਕ ਹੈ, ਮੇਰੇ ਪਿਆਰ ਕਰਨ ਵਾਲੇ ਉੱਥੇ ਹੋਣਗੇ, ਬਟ ਜੋ ਮੇਰਾ ਘਰ, ਜੋ ਮੇਰਾ ਬਾਰ, ਜੋ ਮੇਰੇ ਰਿਸ਼ਤੇਦਾਰ, ਜੋ ਮੇਰੇ ਇੱਥੇ ਨੇ, ਤਾਂ ਉਹ ਚੀਜ਼ ਮੈਨੂੰ ਲੱਗਦਾ ਤੇ ਕਾਂਗਰਸ ਦਾ ਇੱਕ ਇੱਕ ਸੀਟ ਤੇ ਬੜੇ ਜ਼ਬਰਦਸਤ ਤਰੀਕੇ ਨਾਲ ਸਰਵੇ ਕਰਵਾ ਕੇ, ਬੜਾ ਡੀਪਲੀ ਜਾ ਕੇ, ਜਿਹੜਾ ਜਿਵੇਂ ਅੱਜ ਆਪਣੀ ਗੱਲ ਹੋ ਰਹੀ ਸੀ, ਸੀਈਸੀ ਵਗੈਰਾ ਹੋਣੀ ਆ, ਤਾਂ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਟੈਸਟਾਂ ਦੇ ਵਿੱਚੋਂ ਨਿਕਲ ਕੇ ਫੇਰ ਕਿਤੇ ਇੱਕ ਕੈਂਡੀਡੇਟ ਜਿਹੜਾ ਉਹ ਸਾਹਮਣੇ ਆਉਂਦਾ।
ਤੁਹਾਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਤੇ ਬਾਹਰੀ ਅਟੈਕ ਹੋਊਗਾ ਉੱਥੇ?
ਹਾਂ ਬਿਲਕੁਲ, ਕਿਉਂ ਨਹੀਂ ਹੋਊਗਾ? ਆਪਾਂ ਕਿਤੇ ਵੀ ਨੇਚਰਲੀ ਗੱਲ ਹੈ ਇਹ, ਇਹਦੇ ਚ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਖਡੂਰ ਸਾਹਿਬ ਟਰਾਈ ਕਰਨਾ ਚਾਹੀਦਾ ਵੀ ਮੈਨੂੰ ਲੱਗਦਾ ਵੀ ਆਪਦੀ ਹੋਮ ਉਹ ਚੀਜ਼। ਹੁਣ ਮੈਂ ਐਵੇਂ ਕਹਦਾ ਕਿ ਦੇਖੋ, ਜਿੱਥੇ ਦੇ ਤੁਸੀਂ ਹੈਗੇ ਹੋ ਉੱਥੇ ਦੀਆਂ ਤੁਸੀਂ ਮੁਸ਼ਕਿਲਾਂ ਨੂੰ ਵੱਧ ਜਾਣੂ ਹੋ, ਉੱਥੇ ਦੀਆਂ ਤੁਸੀਂ ਦੁੱਖ ਤਕਲੀਫਾਂ ਤੋਂ ਵੱਧ ਜਾਣੂ ਹੋ, ਠੀਕ ਹੈ ਨਾ। ਤੇ ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਨਾਲ ਕੋਈ ਉਹਨਾਂ ਦੇ ਮਨ 'ਚ ਵਿਚਾਰ ਹੋਊਗਾ, ਮੈਨੂੰ ਨਹੀਂ ਲੱਗਦਾ।
ਤੁਸੀਂ ਦਾਅਵਾ ਠੋਕ ਰਹੇ ਹੋ ਸੰਗਰੂਰ ਸੀਟ ਤੇ ਠੋਕ ਕੇ?
ਹਾਂ ਹਾਂ, ਬਿਲਕੁਲ ਬਿਲਕੁਲ, ਪਰਮਾਤਮਾ ਦੀ ਕਿਰਪਾ ਜੀ, ਸਾਡੇ ਪਾਰਟੀ ਦੇ ਸਾਰੇ ਲੀਡਰ ਸਹਿਬਾਨ ਮੈਨੂੰ ਬਹੁਤ ਪਿਆਰ ਕਰਦੇ ਨੇ, ਸਾਰੇ ਸੀਨੀਅਰ, ਤੇ ਬੜਾ ਜਿਵੇਂ ਮੈਂ ਛੋਟੀ ਉਮਰ ਦਾ ਕਹਿ ਲਓ, ਮੈਂ ਲਾਡਲਾ ਜਾਂ ਇਹਨਾਂ ਦਾ ਸਾਰਿਆਂ ਦਾ, ਸੋ ਮੈਨੂੰ ਬੜੇ ਹਰ ਇੱਕ ਪਾਸਿਓਂ ਜਿਹੜੀ ਸਪੋਰਟ ਆ ਉਹ ਬੜੇ ਵਧੀਆ ਤਰੀਕੇ ਨਾਲ ਆ।